ਆ ਕੇ ਫੇਰ ਤੁਹਾਡਾ ਇੱਕ ਵਾਰੀ ਫੇਰ welcome ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ 'ਚ ਆਪਾਂ ਆਏ ਆ ਬਈ ਖੇਤ। ਤਿੰਨ ਤਿੰਨ ਮਹਿੰਦਰੇ ਆ, ਇੱਕ ਹੋ ਰਿਹਾ, ਇੱਕ ਆ ਰਿਹਾ, ਇੱਕ ਹੋ ਰਿਹਾ, ਤੇ ਆਪਣਾ ਕੈਮਰਾਮੈਨ ਜਿਹਦਾ ਕਿ ਇੱਕ ਨਵਾਂ ਚੈਨਲ ਬਣ ਗਿਆ ਹੈ। ਤੇ ਨਵੇਂ ਚੈਨਲ ਤੇ ਚੈਨਲ ਮੇਰਾ, ਫੋਟੋ ਇਹਦੀ, ਵੀਡੀਓ ਇਹਦੀ, ਸਾਰਾ ਕੁਛ ਆ ਬੰਦੇ ਦਾ, ਸਾਰਾ ਕ੍ਰੈਡਿਟ ਇਹਨੂੰ ਜਾਂਦਾ ਬਈ। ਸਿਰਫ ਆਈਡੀ ਮੇਰੇ ਕੋਲ ਚੱਲਦੀ ਆ ਨਾ ਬਈ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਵਧੀਆ, ਓਕੇ, ਜਮਾਂ ਗੁੱਡ।
ਓਕੇ, ਆਹ ਕਾਹਤੋਂ ਪੱਟੀ ਜਾਂਦਾ ਬਈ? ਚਲੋ ਕੋਈ ਨਹੀਂ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਕੀ ਕਰਨਾ ਆ ਤੇ ਅੱਗੇ ਕੀ ਕਰਨਾ।
ਵੈਸੇ ਹੀ ਚੰਗਾ ਨਹੀਂ।
ਆਹ ਸਾਡਾ ਫੈਨ ਆ ਗਿਆ, ਸਾਡੇ ਨਾਲ ਫੋਟੋ ਖਿਚਾਉਣਾ ਵੇ।
ਲੈ ਕੇ ਆਉਣਾ।
ਖਿਚਾ ਲੈਂਦੇ ਆ, ਕੋਈ ਨਹੀਂ, ਇੱਕ ਫੋਟੋ 2 ਮਿੰਟ। ਤੇ ਪਹਿਲਾਂ ਬਈ ਅੱਜ ਆਪਾਂ ਖੇਤ ਆਏ ਆ ਤੇ ਤਿੰਨੇ ਟਰੈਕਟਰਾਂ ਦੀ ਇੱਕ ਇਕੱਠੀ ਵੀਡੀਓ ਬਣਾਈ ਆ। ਤੇ ਹੁਣ ਪਹਿਲਾਂ ਇਹਦੀ ਬਣਾਈ, ਇਹਦੇ ਪਿੱਛੇ ਹਲ ਪਾ ਕੇ ਇਹਨੂੰ ਵਾਹ ਕੇ ਦਿਖਾਇਆ ਕਿਵੇਂ ਕੰਮ ਕਰਦਾ, ਫਿਰ ਉਹਦੀ ਬਣਾਈ ਤੇ ਹੁਣ ਬਣਾਵਾਂਗੇ ਇਹਦੀ। ਆਹ ਬੰਦਾ ਲੈ ਕੇ ਚੱਲਿਆ ਟਰੈਕਟਰ। ਲੋ ਬਈ, ਹੁਣ ਉਹਦੇ ਤੋਂ ਹਲ ਲਾਹ ਕੇ ਇਹਦੇ ਹਲ ਪਾਉਣੇ ਆ, ਫਿਰ ਇਹਦੀ ਵੀਡੀਓ ਬਣਾਊਗਾ ਉਹ ਬੰਦਾ। ਤੇ ਉਹ ਬੰਦੇ ਦਾ ਆਪਦਾ ਫੇਸਬੁੱਕ ਤੇ ਇੱਕ ਹੈਗਾ ਚੈਨਲ ਪ੍ਰੋਫਾਈਲ ਆ, ਜਿੱਤੇ ਵੀਡੀਓ ਪਾਉਂਦਾ। ਹੁਣ ਇਹ ਤੋਂ ਹਲ ਲਾਹ ਕੇ ਇਹਦੇ ਪਾਉਣੇ ਆ, ਫਿਰ ਬਾਅਦ ਚ ਤਾਇਆ ਇਹਦੀ ਵੀਡੀਓ ਇਹ ਚਲਾਊਗਾ ਤੇ ਉਹ ਮੁੰਡਾ ਇਹਦੀ ਵੀਡੀਓ ਬਣਾਊਗਾ। ਤਿੰਨਾਂ ਦੀ ਵੀਡੀਓ ਅੱਡ ਅੱਡ ਪਾਉਣੀ ਆ। ਚਲੋ ਬਈ ਆਪਾਂ ਮਿਲਦੇ ਆ ਅੱਗੇ। ਖੜ ਸ਼ਿਫਟ ਕਰ ਦਈਏ ਮਾੜੇ ਜੇ। 1, 2, 3। ਲੋ ਬਈ ਫੇਰ ਸ਼ਿਫਟ ਕਰ ਦਈਏ। ਲੋ ਬਈ ਕਹਿੰਦੇ ਟਰੈਕਟਰ ਚੱਲਦਾ ਫੇਰ ਗਾਇਬ ਕਰਤਾ, ਲਿਆਂਦਾ ਇੱਥੇ, ਹੁਣ ਇਹਦੇ ਹਲ ਪਾਉਂਦੇ ਆਪਾਂ। ਉਹ ਵੇ ਬਈ ਸੈਡ Song ਲਾਈ ਬੈਠਾ ਕੋਈ, ਨਵਾਂ ਨਵਾਂ ਦਿਲ ਟੁੱਟਿਆ ਹੋਣਾ, ਉਹ ਚੱਲਿਆ ਓਏ। ਮੈਂ ਕਿਹਾ ਵਿੱਚ ਵਿੱਚ ਹਸਾ ਦਈਏ, ਮਾਹੌਲ ਜਿਹਾ ਬਣਿਆ ਰਹਿੰਦਾ। ਲੋ ਬਈ ਉਹ ਲਾਤਾ ਆਪਾਂ ਇੱਥੇ ਤੇ ਦੂਜਾ ਉੱਥੇ। ਬਈ ਜੇ ਤੁਸੀਂ ਕਹੋਗੇ ਤਾਂ ਆਹ ਜਿਹੜਾ ਬੰਦਾ ਆ ਇਹਦਾ ਵੀ ਆਪਾਂ ਇੱਕ ਚੈਨਲ ਬਣਵਾਵਾਂਗੇ ਜਿੱਥੇ ਇਹਦੀਆਂ ਵੀਡੀਓ ਆਉਣਗੇ। ਜੇ ਤੁਹਾਨੂੰ ਬੰਦਾ ਵਧੀਆ ਲੱਗਿਆ ਏ, ਤੁਸੀਂ ਆਹੀ ਚੈਨਲ ਤੇ ਇਹਦੀਆਂ ਵੀਡੀਓ ਵੇਖ ਸਕਦੇ ਹੋ। ਪਹਿਲਾਂ ਵਾਲੀ ਅੱਜ ਆਪਾਂ ਅਪਲੋਡ ਕਰ ਦੇਣੀ ਹੈ ਇੱਕ ਵੱਡੀ ਵੀਡੀਓ, ਤੇ ਸ਼ਾਰਟਸ ਤਾਂ ਪਾਏ ਵੇ ਆ ਪਹਿਲਾਂ, ਹੁਣ ਆਪਾਂ ਵੱਡੀ ਵੀਡੀਓ ਬਣਾਇਆ ਕਰਨੀ ਆ। ਤੇ ਅੱਜ ਇਹਦੀ ਇੱਕ ਵੀਡੀਓ ਪਾਵਾਂਗੇ। ਜੇ ਤੁਹਾਨੂੰ ਵਧੀਆ ਲੱਗੇ ਤਾਂ ਚੈਨਲ ਇੱਕ ਹੋਰ ਬਣਵਾਵਾਂਗੇ ਜਾਂ ਇਹ ਚੈਨਲ ਆਪਾਂ ਇਹਨੂੰ ਦੇ ਦਾਂਗੇ। ਜਿਵੇਂ ਵੀ ਕਮੈਂਟ ਆਏ, ਕਮੈਂਟ ਤਾਂ ਚਲੋ ਕੋਈ ਨਹੀਂ, ਨਵਾਂ ਚੈਨਲ, ਨਵਾਂ ਨਵਾਂ ਚੈਨਲ ਆ, ਜਦੋਂ ਵੀਡੀਓ ਬੰਦੇ ਵੇਖਣ ਲੱਗੇ ਫਿਰ ਆਉਣਗੇ। ਚਲੋ ਕੋਈ ਨਹੀਂ, ਵੇਖਦੇ ਆ। ਚਲੋ ਬਈ ਹੁਣ ਇਹਨੂੰ ਲੈ ਕੇ ਚੱਲਦੇ ਆ। ਲੋ ਬਈ ਕਹਿੰਦੇ ਮੈਦਾਨ ਚ ਆ ਗਿਆ ਜੀ, ਤੇ ਹੁਣ ਆਪਾਂ ਵੀਡੀਓ ਫੇਰ ਸ਼ੁਰੂ ਕਰਤੀ। ਉਹ ਵੇਖੋ ਆ ਗਿਆ ਬੰਦਾ ਜਿਹਦੀ ਗੱਲ ਕੀਤੀ ਸੀ। ਇਹ ਅਰਜਨ ਦਾ ਫੈਨ ਆ, ਅਰਜਨ ਦੇ ਗਾਣੇ ਸੁਣਦਾ, ਇੰਨੇ ਗਾਣੇ ਸੁਣਦਾ ਅਰਜਨ ਨੂੰ ਵੀ ਗੁੱਸਾ ਆਈ ਜਾਂਦਾ, ਕਹਿੰਦਾ ਗਾਣੇ ਨਹੀਂ ਕੱਢਣੇ, ਉਹਦੇ ਵਾਂਗੂ ਚੀਰ ਕੱਢਦਾ। ਵੇਖੋ ਜੀ, ਬੜਾ ਵੱਡਾ ਫੈਨ ਅਰਜਨ ਦਾ।
ਲੋ ਬਈ, ਉਹ ਵੀਡੀਓ ਫੇਰ ਸ਼ੁਰੂ ਹੋ ਗਈ ਉਹ ਬੰਦੇ ਦੀ ਹੋਵੇ, ਇਹਨੇ ਵੀਡੀਓ ਪਾਉਣੀ। ਚਲੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ
ਟਰੈਕਟਰ ਘਰੇ ਲੈ ਕੇ ਆਣਾ।
ਹੁਣ ਆਪਾਂ ਘਰੇ ਆਹ ਲੈ ਕੇ ਆਣਾ ਤੇ ਉਹ ਲੈ ਕੇ ਆਣਾ, ਉਹ ਆਪੇ ਆਈ ਜਾਣਗੇ। ਚੱਲ ਚੱਲੀਏ, ਚੱਲੀਏ ਹੈਂ।
ਨਹੀਂ ਜਾਣਾ, ਉਹਨੂੰ ਵੀਡੀਓ ਬਣਾਉਣਾ ਤੇ ਇਕੱਠੇ ਜਾਵਾਂਗੇ।
ਤੇ ਮੈਂ ਵੀ ਤੈਨੂੰ ਪਹਿਲਾਂ ਹੀ ਕਿਹਾ ਸੀ। ਉਹ ਆਹ ਕੀ ਲਾਇਆ ਉੱਤੇ ਬਈ? ਜੇ ਤੁਹਾਨੂੰ ਚਾਹੀਦੇ ਹੋਏ ਟਰੈਕਟਰ ਤੇ ਸਾਨੂੰ ਕਮੈਂਟ ਦੱਸ ਦਿਓ। ਕਮੈਂਟ ਤਾਂ ਵੈਸੇ ਆਉਂਦੇ ਨਹੀਂ ਆਪਾਂ ਨੂੰ,
20 ਵੀ ਨਹੀਂ ਆਉਣੇ।
ਵਿਊ ਨਹੀਂ ਭਰਾਵਾ, YouTube ਭੇਜਦਾ ਹੀ ਨਹੀਂ ਵੀਡੀਓ ਯਾਰ, ਬੜਾ ਦੁੱਖ ਹੁੰਦਾ। ਨਹੀਂ, ਸ਼ਾਰਟ ਤਾਂ ਵਧੀਆ ਜਾਂਦੀ।
ਹੌਲੀ ਹੌਲੀ ਮੈਦਾਨ ਚ ਆਵਾਂਗੇ ਆਪਾਂ।
ਮੈਦਾਨ 'ਚ ਤੇ ਹੁਣ ਕਿੱਥੇ ਖੜੇ ਆਪਾਂ?
ਨਹੀਂ, ਹੁਣ ਤਾਂ ਆਪਾਂ ਖੇਤ 'ਚ ਖੜੇ।
ਮੈਦਾਨ ਕਰਦੇ ਵਾਲੀਬਾਲ ਦੇ ਚ।
ਮੈਦਾਨ, YouTube ਦੇ ਮੈਦਾਨ ਚ।
ਲਓ ਬਈ, ਕਹਿੰਦੇ ਅੱਜ ਦੀ ਵੀਡੀਓ ਦੇ ਬਸ ਸਿਰਫ ਇੰਨਾ ਹੀ। ਜਦੋਂ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਵੀਡੀਓ ਨੂੰ ਵੇਖਣ ਲਈ ਧੰਨਵਾਦ। ਚਲੋ।